ਪੁਲਿਸ ਪਾਸ ਨੂੰ ਕਰਿਆ ਫੋਨ।
ਮੈਂ ਤਾਂ ਐਡੀ ਤੋਂ ਗੱਲ ਨਹੀਂ, ਉੱਧਰ ਨੂੰ ਜਾ ਕੇ ਬਣਾ ਲਵੇ ਵੀਡੀਓ ਤਾਂ ਬੰਦਾ।
ਹਾਂ, ਇਹ ਪ੍ਰੈਸ। ਇਹ ਕੁਰਾਲੀ ਬਾਈਪਾਸ ਪਟਿਆਲਾ ਕੋਲ ਜਿੱਥੇ ਪੁਲ ਬਣਦਾ ਨਾ, ਉੱਥੇ ਅੱਗ ਲੱਗੀ ਹੈ ਗੱਡੀ ਨੂੰ। ਹੋਂਡਾ ਵਾਲਿਆਂ ਦੀ ਅਮੇਜ਼ ਗੱਡੀ ਹੈ ਇਹ।
ਨਾ ਨਾ, ਫੋਰਡ ਫੀਗੋ ਆ।
ਨਹੀਂ, ਸੌਰੀ, ਫੋਰਡ ਫੀਗੋ, ਫੋਰਡ ਫੀਗੋ ਹੈ। HR number ਹੈ HR 05 AB 8790, HR 05 AB 8790, ਇਹ ਗੱਡੀ ਹੈ।
8790।
ਉਹ ਬਲਾਸਟ ਹੋਣੀ ਆ, ਇਹ ਪੈਟਰੋਲ ਕਾਰ ਆ, ਟੈਂਕੀ ਬਲਾਸਟ ਹੋਣੀ ਆ ਇਹਦੀ।
ਚੰਡੀਗੜ੍ਹ ਰੋਡ ਤੇ ਹੈ। ਗੱਡੀ ਹੁਣ ਤਾਂ ਵੀਰ ਪੂਰੀ ਜਲ ਚੁੱਕੀ ਹੈ ਜੀ ਇਹ, ਪੂਰੀ। ਪੂਰੀ ਗੱਡੀ ਜਲ ਚੁੱਕੀ ਹੈ। ਪੂਰੀ ਗੱਡੀ ਜਲ ਚੁੱਕੀ ਹੈ ਵੀਰੇ, ਪੂਰੀ। ਫਾਇਰ ਬ੍ਰਿਗੇਡ ਵਾਲੇ ਆ ਗਏ। ਫਾਇਰ ਬ੍ਰਿਗੇਡ ਗੱਡੀਆਂ ਨੂੰ ਅੱਗ ਬੁਝਾ ਰਹੀ ਗੱਡੀਆਂ ਨੂੰ। ਫਾਇਰ ਬ੍ਰਿਗੇਡ ਆ ਗਈ, ਲੱਗੇ ਨੇ ਫਾਇਰ ਬ੍ਰਿਗੇਡ ਵਾਲੇ।
ही है। आज की डेट में कोई यहाँ आया नहीं।
ਲਓ ਜੀ ਵੀਰੇ, ਗੱਡੀ ਨੂੰ ਪੂਰੀ ਅੱਗ ਲੱਗ ਗਈ ਇਹਨੂੰ ਤਾਂ ਹੁਣ ਪੂਰੀ ਸੜ ਗਈ ਹੈ ਗੱਡੀ ਇਹ।
वो बंदा है ना जो, उसकी तो थी गाड़ी। अरे, आग लगा तुरंत, तभी वो फोन किया अगला बंदा। फिर भी ना कोई फायर ब्रिगेड, ना कोई एम्बुलेंस, कुछ भी नहीं।